ਮੱਧ ਪ੍ਰਦੇਸ਼ ਐਮ ਪੀ ਦੇ ਇੱਕ ਖੰਡਵਾ ਏਰੀ ਏਰੀਏ ਦੇ ਵਿੱਚ ਇੱਕ ਬੰਦਾ ਫੜਿਆ ਗਾ ਅਤੇ ਉਹ ਬੰਦਾ ਪੰਜਾਹ ਸਾਲ ਦਾ ਉਮਰ ਦਾ ਇਹ ਬੰਦਾ ਗਾ ਅਤੇ ਐਮ ਪੀ ਦੇ ਵਿੱਚ ਖੰਡਵਾ ਏਰੀਆ ਪੈਂਦਾ, ਉੱਥੇ ਇਹ ਬੰਦਾ ਫੜਿਆ ਗਿਆ। ਇਹ ਬੰਦਾ ਪਤਾ ਕੀ ਕਰਦਾ ਸੀ? ਇਹ ਬੰਦਾ ਕਬਰਾਂ ਦੇ ਵਿੱਚੋਂ ਲਾਸ਼ਾਂ ਕੱਢ ਕੇ ਅਤੇ ਉਹਨਾਂ ਦੇ ਨਾਲ ਗਲਤ ਸੰਬੰਧ ਬਣਾਉਂਦਾ ਸੀ, ਗਲਤ ਸੰਬੰਧ ਬਣਾਉਂਦਾ ਸੀ ਇਹ ਲਾਸ਼ਾਂ ਦੇ ਨਾਲ। ਦੇਖ ਲਓ, ਆਪਣੇ ਵਰਗਾ ਬੰਦਾ ਊਂ ਹੀ ਲਾਸ਼ ਤੋਂ ਡਰਦਾ ਹੈ ਨਾ, ਅਤੇ ਇਹ ਬੰਦਾ ਲਾਸ਼ਾਂ ਦੇ ਨਾਲ ਸੰਬੰਧ ਬਣਾਉਂਦਾ ਸੀ। ਇਸ ਦੀ ਉਮਰ ਕਰੀਬ ਪੰਜਾਹ ਕੁ ਸਾਲ ਦੇ ਹੋਣੀ ਆ ਅਤੇ ਇਹ ਬੰਦਾ ਕ੍ਰਿਮੀਨਲ ਮਾਈਂਡਡ ਬੰਦਾ, ਜੇਲ੍ਹ ਦੇ ਵਿੱਚੋਂ ਇਹ ਪਰੋਲ 'ਤੇ ਆਇਆ ਹੋਇਆ ਸੀ ਬਾਹਰ ਅਤੇ ਇਹਨੇ ਤਿੰਨ ਵਿਆਹ ਕਰਾਏ ਹੋਏ ਸੀ। ਇਹਨੇ ਪਹਿਲੀਆਂ ਦੋ ਪਤਨੀਆਂ ਨੂੰ ਮਾਰ ਦਿੱਤਾ ਮਾਰ ਦਿੱਤਾ ਸੀ ਅਤੇ ਇਸੇ ਕਰਕੇ ਉਹਨੂੰ ਉਮਰ ਕੈਦ ਹੋਈ ਵੀ ਸੀ ਅਤੇ ਜੇਲ੍ਹ ਦੇ ਵਿੱਚ ਸੀ। ਇਹਨੇ ਪਹਿਲੀ ਪਤਨੀ ਦਾ ਗਲਾ ਘੋਟ ਕੇ ਮਾਰਤੀ ਸੀ ਅਤੇ ਦੂਜੀ ਨੂੰ ਅੱਗ ਲਾ ਕੇ ਇਹਨੇ ਸਾੜ ਦਿੱਤਾ ਸੀ। ਅਤੇ ਇਹ ਬੰਦਾ ਪੰਜਾਹ ਕੁ ਸਾਲ ਦੀ ਉਮਰ ਦਾ ਇਹ ਬੰਦਾ ਸੀ ਅਤੇ ਜੇਲ੍ਹ ਦੇ ਵਿੱਚ ਇਹਨੂੰ ਕਿਸੇ ਨੇ ਉਂਗਲ ਲਾਤੀ ਵੀ ਜੇ ਕਿਸੇ ਮੁਰਦਾ ਔਰਤ ਨਾਲ ਤੂੰ ਸੰਬੰਧ ਬਣਾਏਗਾ ਤਾਂ ਵੀ ਤੈਨੂੰ ਕੋਈ ਦੈਵੀ ਸ਼ਕਤੀ ਪ੍ਰਾਪਤ ਹੋ ਜਾਣੀ ਆ ਵੀ। ਇਸ ਕਰਕੇ ਇਹ ਬੰਦੇ ਨੇ ਅਮਾਵਸਿਆ ਦੀ ਰਾਤ ਚੁਣੀ ਅਤੇ ਪਹਿਲਾਂ ਇਹ ਦਿਨੇ ਲਾਸ਼ਾਂ ਦੇਖ ਕੇ ਗਿਆ। ਇਹਨੇ ਤਿੰਨ ਵਾਰ ਇਹ ਕੰਮ ਕਰਤਾ। ਇਹ ਤੀਜੀ ਵਾਰ ਜਦੋਂ ਇਹ ਲਾਸ਼ ਨਾਲ ਗਲਤ ਕੰਮ ਕਰਕੇ ਗਿਆ ਅਤੇ ਉਹ ਲਾਸ਼ ਦੇ ਅਗਲੇ ਦਿਨ ਰਿਸ਼ਤੇਦਾਰ ਕਿਤੇ ਕਬਰ 'ਤੇ ਕੋਈ ਕੁਛ ਰੱਖਣ ਰੁੱਖਣ ਦੀਵਾ ਦੂਵਾ ਜਗਾਉਣ ਆਏ ਸੀ ਅਤੇ ਜਦੋਂ ਉਹਨਾਂ ਨੇ ਦੇਖਿਆ ਵੀ ਕਬਰ ਪੁੱਟੀ ਪਈ ਆ ਤਾਂ ਉਹਨਾਂ ਨੂੰ ਸ਼ੱਕ ਹੋਇਆ। ਫਿਰ ਉਹਨਾਂ ਨੇ ਕੈਮਰੇ ਲਾ ਕੇ ਇਹ ਬੰਦੇ ਨੂੰ ਫੜਿਆ ਅਤੇ ਇਹ ਬੰਦੇ ਨੇ ਜਦੋਂ ਉਹਨਾਂ ਨੇ ਕੈਮਰੇ ਵਿੱਚ ਇਹਦੀ ਕਰਤੂਤ ਦੇਖੀ ਤਾਂ ਬੰਦੇ ਸੁੰਨ ਹੀ ਰਹਿ ਗਏ ਵੀ ਇਹ ਵੀ ਅੱਜ ਇਨਸਾਨੀਅਤ ਇੱਥੋਂ ਤੀਕਰ ਗਿਰ ਗਈ। ਪਰ ਇਹ ਬੰਦੇ ਨੂੰ ਪੁਲਿਸ ਨੇ ਗ੍ਰਿਫਤਾਰ ਤਾਂ ਕੀਤਾ ਅਤੇ ਪੁਲਿਸ ਨੇ ਇਹਦੇ 'ਤੇ ਕੋਈ ਖਾਸ ਧਾਰਾ ਨਹੀਂ ਲਾਈ। ਇਹਦੇ 'ਤੇ ਧਰਮ ਭਾਵਨਾ ਭੜਕਾਉਣ ਦੀ ਜਿਹੜੀ ਦੋ ਸੌ ਪਚਾਨਵੇਂ ਧਾਰਾ ਲੱਗਦੀ ਹੈ, ਉਹ ਧਾਰਾ ਲਾ ਦਿੱਤੀ। ਅਤੇ ਕਾਨੂੰਨ ਦੇ ਵਿੱਚ ਦਾਅ ਪੇਚ ਇਹ ਆ ਵੀ ਜਿਹੜਾ ਜ਼ਿਲ੍ਹੇ ਦਾ ਉਹ ਐਸ ਐਸ ਪੀ ਆ, ਉਹ ਆਪ ਬਿਆਨ ਦੇਈ ਜਾਂਦਾ, ਕਹਿੰਦਾ ਵੀ ਇਹਦੇ ਵਿੱਚ ਵੀ ਮੁਰਦਾ ਵੀ ਜਿਹੜਾ ਬੰਦਾ ਉਹਦੇ 'ਤੇ ਕੋਈ ਵੀ ਇਸ ਟਾਈਪ ਦੀ ਕੋਈ ਕਾਨੂੰਨੀ ਧਾਰਾ ਨਹੀਂ ਲਾ ਸਕਦੇ, ਕਿਉਂਕਿ ਜਿੰਦਾ ਇਨਸਾਨ 'ਤੇ ਵੀ ਆਪਾਂ ਇਹ ਧਾਰਾ ਲਾ ਸਕਦੇ ਹਾਂ ਬਲਾਤਕਾਰ, ਰੇਪ ਦੀ ਜਾਂ ਹੈ ਨਾ, ਮੁਰਦਾ ਔਰਤ 'ਤੇ ਵੀ ਕੋਈ ਇੱਦਾਂ ਦੀ ਧਾਰਾ ਕੋਈ ਹੈ ਹੀ ਨਹੀਂ ਵੀ ਜਿਹੜੀ ਅਸੀਂ ਲਾ ਦਈਏ, ਕਾਨੂੰਨ ਦੇ ਵਿੱਚ ਕੋਈ ਪ੍ਰੋਵੀਜ਼ਨ ਹੀ ਨਹੀਂ ਹੈਗਾ। ਅਤੇ ਪਰ ਇਹ ਇੰਨੀ ਘਿਨਾਉਣੀ ਹਰਕਤ ਕੀਤੀ ਆ ਅਤੇ ਜਿਹੜੇ ਬੰਦਿਆਂ ਦੇ ਪਰਿਵਾਰ ਨਾਲ ਇਹ ਹਰਕਤ ਹੋਈ ਆ, ਪਰਿਵਾਰ ਦੇ ਮੈਂਬਰ ਨਾਲ, ਅਤੇ ਉਹ ਬੰਦੇ ਸੋਚਦੇ ਹੋਣਗੇ ਵੀ ਇਨਸਾਨੀਅਤ ਕਿੱਥੋਂ ਤੀਕਰ ਗਿਰ ਗਈ ਆ, ਵੀ ਕ੍ਰਿਮੀਨਲ ਮਾਈਂਡਡ ਬੰਦਾ ਵੀ ਇੱਥੋਂ ਤੀਕਰ ਵੀ ਗਿਰ ਸਕਦਾ ਵੀ ਕਿਸੇ ਲਾਸ਼ ਨਾਲ ਇੱਦਾਂ ਇਹੋ ਜਿਹਾ ਕੁਕਰਮ ਕਰੇ, ਹੈ ਨਾ। ਅਤੇ ਵੀ ਬੰਦੇ ਨੂੰ ਸ਼ਾਂਤੀ ਫਿਰ ਕਿੱਥੇ ਆ? ਬੰਦਾ ਇੱਥੇ ਵੀ ਦੁਨੀਆਂਦਾਰੀ 'ਚ ਭਟਕਦਾ ਰਹਿੰਦਾ ਅਤੇ ਬਾਅਦ ਦੇ ਵਿੱਚ ਮਰਨ ਤੋਂ ਬਾਅਦ ਵੀ ਬੰਦੇ ਨੂੰ ਸ਼ਾਂਤੀ ਨਹੀਂ ਹੈਗੀ।